ਮੁਕਤਸਰ ਪ੍ਰੈਸ ਦੇ ਸਾਰਿਆਂ ਦੇ ਇੱਥੇ ਆਉਣ ਤੇ ਖੁਸ਼ਾਮਦੀਦ ਕਹਿੰਦਾ ਹਾਂ। ਅੱਜ ਬੜਾ ਖੁਸ਼ੀ ਦਾ ਮੌਕਾ ਹੈ ਕਿ ਦੇਸ਼ ਭਗਤ ਗਲੋਬਲ ਸਕੂਲ, ਜੋ ਕਿ ਦੇਸ਼ ਭਗਤ ਦੇ ਗਲੋਬਲ ਸਕੂਲ ਦੋ ਨੇ, ਇੱਕ ਮੰਡੀ ਗੋਬਿੰਦਗੜ੍ਹ ਵਿੱਚ ਹੈ, ਇੱਕ ਸ਼੍ਰੀ ਮੁਕਤਸਰ ਸਾਹਿਬ ਵਿਖੇ ਹੈ। ਦੇਸ਼ ਭਗਤ ਗਲੋਬਲ ਸਕੂਲ ਸ਼੍ਰੀ ਮੁਕਤਸਰ ਸਾਹਿਬ ਦੀ ਸੀਨੀਅਰ ਸੈਕੰਡਰੀ ਦੀ ਅਫੀਲੀਏਸ਼ਨ ਲੈਟਰ ਪਰਸੋਂ ਹੀ ਮਿਲਿਆ ਸਾਨੂੰ। ਇਹ 11ਵੀਂ ਤੇ 12ਵੀਂ ਦੇ ਬੱਚਿਆਂ ਦਾ ਐਡਮਿਸ਼ਨ ਵਾਸਤੇ ਦੇਸ਼ ਭਗਤ ਗਲੋਬਲ ਸਕੂਲ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਇਹ ਮਾਨਤਾ ਮਿਲੀ ਹੈ। ਦੇਸ਼ ਭਗਤ ਗਲੋਬਲ ਸਕੂਲ 2019 ਦੇ ਵਿੱਚ ਸਟਾਰਟ ਹੋਇਆ ਸੀ ਤੇ 2020 ਦੇ ਵਿੱਚ ਰਾਈਟ ਟੂ ਐਜੂਕੇਸ਼ਨ ਦੇ ਅੰਡਰ ਪੰਜਾਬ ਸਰਕਾਰ ਤੋਂ ਦੀ ਰੈਕੋਗਨੀਸ਼ਨ ਲਈ ਸੀ ਤੇ ਪਿਛਲੇ ਸਾਲ ਅਸੀਂ 10ਵੀਂ ਤੱਕ ਦੀ, ਸੈਕੰਡਰੀ ਤੱਕ ਦੀ ਜਿਹੜੀ ਅਪਰੂਵਲ ਸੀ, ਉਹ CBSE ਤੋਂ ਲੈ ਚੁੱਕੇ ਹਾਂ ਤੇ ਹੁਣ ਇਸ ਸਾਲ ਪਰਸੋਂ ਚੌਥੇ ਹੀ ਸੀਨੀਅਰ ਸੈਕੰਡਰੀ ਦੀ ਅਫੀਲੀਏਸ਼ਨ ਸਾਨੂੰ ਮਿਲੀ ਹੈ। ਇਹ ਜਿਹੜੀ ਅਫੀਲੀਏਸ਼ਨ ਹੈ, 5 ਸਾਲ ਵਾਸਤੇ ਹੈ। ਇਹ ਬੜਾ ਰਿਗੋਰਸ ਪ੍ਰੋਸੈਸ ਹੁੰਦਾ ਹੈ, ਜਿਹਦੇ ਵਿੱਚ CBSE ਸਾਰਾ ਡਾਟਾ ਪਹਿਲਾਂ ਪੋਰਟਲ ਤੇ ਭਰਾਉਂਦੀ ਹੈ, ਸਾਰੇ documents pertaining to land, building, other infrastructure, labs, faculty, and the medium of teaching and so many other verticals are taken into consideration. ਉਹ ਸਾਰਾ ਚੈੱਕ ਕਰਨ ਤੋਂ ਬਾਅਦ ਪੋਰਟਲ ਤੇ ਫਿਰ ਉਹ ਐਲੀਜੀਬਿਲਟੀ ਪਾਉਂਦੇ ਨੇ। ਐਲੀਜੀਬਿਲਟੀ ਪਾਉਣ ਤੋਂ ਬਾਅਦ ਕਿਸੇ ਵੀ ਇੰਸਟੀਚਿਊਟ ਦੀ ਫਿਰ ਉਹ ਇਨਸਪੈਕਸ਼ਨ ਕਰਦੇ ਨੇ। ਬਹੁਤ ਰਿਗੋਰਸ ਇਨਸਪੈਕਸ਼ਨ ਕਰਕੇ ਫਿਰ ਉਹ ਇਹ ਅਪਰੂਵਲ ਦਿੰਦੇ ਨੇ। ਤਾਂ ਦੇਸ਼ ਭਗਤ ਗਲੋਬਲ ਸਕੂਲ ਦੇ ਪ੍ਰਿੰਸੀਪਲ ਮਿਸਟਰ ਸੰਜੀਵ ਜਿੰਦਲ ਤੇ ਉਹਨਾਂ ਦੀ ਏਬਲ ਟੀਮ ਨੇ ਇਹ ਸਾਰੇ ਜੋ ਰੈਗੂਲੇਟਰੀ ਪ੍ਰੋਸੈਸਸ ਨੇ, ਉਹ ਬਾਖੂਬੀ ਪੂਰੇ ਕਰਾਏ ਹਨ ਤੇ ਮੈਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਵੀ ਦਿੰਦਾ ਕਿ ਉਹਨਾਂ ਨੇ ਬਹੁਤ ਹੀ ਸਕਸੈਸਫੁਲੀ ਕੰਮ ਨੇਪਰੇ ਚੜਾਇਆ ਹੈ, ਇਹ ਜੋ ਕਿ 5 ਸਾਲਾਂ ਵਾਸਤੇ ਹੈ।
ਗਰੁੱਪਸ ਦੱਸ ਦਿਓ ਡਾਕਟਰ ਸਾਹਿਬ, ਕਿਹੜੇ ਕਿਹੜੇ ਚੱਲਣਗੇ?
ਹਾਂ, ਹਾਂਜੀ, ਇਹਦੇ ਚ ਟੈਕਨੀਕਲੀ ਜੋ ਹੈ ਆਪਣੇ ਸੰਜੀਵ ਜੀ ਦੱਸਣਗੇ ਵੀ ਇਹਦੇ ਚ ਪਹਿਲਾਂ ਸਾਡੇ ਕੋਲ 6 ਬੈਚ ਸੀ। ਹਾਂਜੀ, ਦੱਸੋ ਜੀ।
ਜਦੋਂ ਲਾਸਟ ਈਅਰ ਸਾਨੂੰ 10th class ਦੀ ਐਫੀਲੀਏਸ਼ਨ ਮਿਲੀ, ਉਸ ਟਾਈਮ ਤੇ ਸਾਡੇ ਕੋਲੇ ਚਾਰ ਸੈਕਸ਼ਨ ਸੀ, ਦੋ 9th ਦੇ ਸੀ, ਦੋ 10th ਦੇ ਸੀ। ਇਸ ਇਨਸਪੈਕਸ਼ਨ ਦੇ ਅਕੋਰਡਿੰਗਲੀ ਸਾਡੇ ਕੋਲੇ ਪਹਿਲਾਂ ਤਾਂ 9ਵੀਂ 10ਵੀਂ ਦੇ ਸੈਕਸ਼ਨ ਇਨਕਰੀਜ਼ ਹੋਏ ਹੈ। ਦੋ ਦੋ ਦੀ ਜਗ੍ਹਾ ਤੇ 9ਵੀਂ 'ਚ ਵੀ ਤਿੰਨ ਸੈਕਸ਼ਨ ਹੋ ਗਏ ਤੇ 10th ਵਿੱਚ ਵੀ ਤਿੰਨ ਸੈਕਸ਼ਨ ਹੋ ਗਏ। 11th, 12th ਦੇ ਵਿੱਚ ਦੋਨਾਂ ਕਲਾਸਿਸ ਦੇ ਲਈ ਸਾਨੂੰ ਚਾਰ ਚਾਰ ਸੈਕਸ਼ਨ ਦੀ ਅਪਰੂਵਲ ਮਿਲੀ ਹੈ। ਚਾਰ ਚਾਰ ਸੈਕਸ਼ਨ ਦੇ ਵਿੱਚ ਸਾਨੂੰ ਸਾਰੀਆਂ ਸਟਰੀਮਸ ਅਲਾਟ ਕੀਤੀਆਂ ਗਈਆਂ, ਜਿਹਦੇ ਵਿੱਚ science, means to say medical and non medical ਦੋਨੋਂ ਸਟਰੀਮਸ ਨੇ, ਕਾਮਰਸ ਹੈਗੀ ਹੈ, ਹਿਊਮੈਨਿਟੀਜ਼, ਹਿਊਮੈਨਿਟੀਜ਼ ਮੀਨਸ ਆਰਟਸ ਵੀ ਸਾਡੇ ਕੋਲ ਹੈਗੀ ਹੈ।
ਜਿਹਦੇ ਵਿੱਚ ਜਿਵੇਂ ਜਿਵੇਂ ਹੀ ਬੱਚੇ ਆਉਣਗੇ, ਅਕੋਰਡਿੰਗਲੀ ਹੀ ਉਹਨਾਂ ਦੇ ਦਾਖਲੇ ਵੀ ਕੀਤੇ ਜਾਣਗੇ। ਪਲੱਸ ਇਨ ਕੇਸ ਜੇ ਸਾਡੇ ਕੋਲ ਸਟਰੈਂਥ ਵੱਧਦੀ ਹੈ, with the kind support of team media, with the kind support of parents, ਤਾਂ ਸੈਕਸ਼ਨ ਇਨਕਰੀਜ਼ ਦੀ ਵੀ ਸਾਡੇ ਕੋਲੇ ਪ੍ਰੋਵੀਜ਼ਨ ਹੈਗੀ ਹੈ ਕਿ ਕਿਸੇ ਵੀ ਟਾਈਮ ਤੇ ਅਸੀਂ ਸੈਕਸ਼ਨ ਇਨਕਰੀਜ਼ CBSE ਵਿੱਚ ਅਪਲਾਈ ਕਰਕੇ ਕਰਵਾ ਸਕਦੇ ਹਾਂ। ਬਟ ਇਹ ਜੋ ਸਾਰਾ ਪ੍ਰੋਸੈਸ ਹੋਇਆ, ਉਹ ਵਿਦਇਨ 1 ਮੰਥ ਹੋਇਆ। ਉਹ ਸਿਰਫ ਇੱਕ ਟੀਮ ਵੱਲੋਂ ਤਾਂ ਕੀਤਾ ਗਿਆ, ਬਟ ਟੀਮ ਤੋਂ ਜ਼ਿਆਦਾ ਡਾਕਟਰ ਜੋਰਾ ਸਿੰਘ ਜੀ, ਜੋ ਚੇਅਰਮੈਨ ਹੈ ਸਾਡੇ ਦੇਸ਼ ਭਗਤ ਗਲੋਬਲ ਸਕੂਲ ਸ਼੍ਰੀ ਮੁਕਤਸਰ ਸਾਹਿਬ ਦੇ, ਡਾਕਟਰ ਤਜਿੰਦਰ ਕੌਰ ਮੈਡਮ, ਜੋ ਪ੍ਰੋ ਚੇਅਰਮੈਨ ਨੇ ਦੇਸ਼ ਭਗਤ ਗਲੋਬਲ ਸਕੂਲ ਸ਼੍ਰੀ ਮੁਕਤਸਰ ਸਾਹਿਬ ਦੇ, ਉਹਨਾਂ ਦੀ ਛਤਰ ਛਾਇਆ ਹੇਠ, ਉਹਨਾਂ ਦੀਆਂ ਬਲੇਸਿੰਗਸ ਦੇ ਨਾਲ ਹੋਇਆ। ਵਿਦਆਊਟ there blessings ਅਸੀਂ ਕੁਝ ਨਹੀਂ ਕਰ ਸਕਦੇ ਸੀ। ਤੇ ਉਮੀਦ ਕਰਦੇ ਹਾਂ ਅੱਗੇ ਵੀ ਕਿ ਦੇਸ਼ ਭਗਤ ਗਲੋਬਲ ਸਕੂਲ ਪਿਛਲੇ 6 ਸਾਲਾਂ ਦੇ ਵਿੱਚ ਜਿਵੇਂ ਤਰੱਕੀ ਦੇ ਰਾਹ ਤੇ ਚੱਲ ਰਿਹਾ ਹੈ, ਲੋਕਾਂ ਦੇ ਵਿੱਚ ਸਿੱਖਿਆ ਦਾ ਪ੍ਰਸਾਰ ਕਰ ਰਿਹਾ ਹੈ, ਆਉਣ ਵਾਲੇ ਸਾਲਾਂ ਦੇ ਵਿੱਚ ਵੀ ਅਸੀਂ ਸਿੱਖਿਆ ਦਾ ਪ੍ਰਸਾਰ ਐਜ਼ it ਹੀ ਕਰਦੇ ਰਵਾਂਗੇ। ਤੇ ਨਾਲ ਹੀ ਨਾਲ ਉਮੀਦ ਕਰਦੇ ਹਾਂ ਕਿ ਡਾਕਟਰ ਜੋਰਾ ਸਿੰਘ ਜੀ, ਡਾਕਟਰ ਤਜਿੰਦਰ ਕੌਰ ਜੀ, ਇਹਨਾਂ ਦੀ ਪੂਰੀ ਫੈਮਿਲੀ, ਪੂਰੀ ਟੀਮ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਦੀ ਹੋਵੇ।